ਗੱਲ ਜਿਹੜੇ ਆ ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਹੈ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ ਹੁੰਦਾ।
ਆਪਣੇ ਤਿੰਨ ਵਿਆਹਾਂ ਦੇ ਕਰਕੇ ਚਰਚਾ ਦੇ ਵਿੱਚ ਰਹਿਣ ਵਾਲੀ Pooja Sangha ਦੇ ਤੀਜੇ ਰਿਸ਼ਤੇ ਤੋਂ ਵੀ ਵੱਖ ਹੋਣ ਦਾ ਮਾਮਲਾ ਭਖਦਾ ਜਾ ਰਿਹਾ ਹੈ। ਕੱਲ੍ਹ ਉਸ ਦੇ ਪਤੀ Sukh Jassal ਨੇ Live ਆਕੇ ਖੁਦ ਹੀ ਕਹਿ ਦਿੱਤਾ ਸੀ ਕਿ ਮੇਰਾ Pooja Sangha ਨਾਲ ਕੋਈ ਰਿਸ਼ਤਾ ਨਾਤਾ ਨਹੀਂ ਰਿਹਾ ਤੇ ਅਸੀਂ ਦੋਨੇ ਵੱਖ ਹੋ ਚੁੱਕੇ ਹਾਂ, ਤੇ ਉਸਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਤੇ ਉੱਥੇ ਹੀ ਹੁਣ ਇਹਨਾਂ ਸਭ ਗੱਲਾਂ ਤੋਂ ਬਾਅਦ Pooja Sangha ਨੇ ਵੀ Live ਆਕੇ ਲੋਕਾਂ ਨੂੰ ਖਰੀਆਂ ਸੁਣਾ ਦਿੱਤੀਆਂ ਹਨ ਤੇ Sukh Jassal ਨੂੰ ਵੀ ਝਾੜ ਪਾ ਦਿੱਤੀ ਹੈ। ਐਂਡ ਤੇ ਤੁਹਾਨੂੰ ਉਹ ਵੀਡੀਓ ਕਲਿੱਪ ਵੀ ਦਿਖਾਵਾਂਗੇ। ਦਰਅਸਲ Pooja Sangha ਨੂੰ ਲੋਕਾਂ ਦੇ ਵੱਲੋਂ ਕਾਫੀ ਟਰੋਲ ਕੀਤਾ ਜਾ ਰਿਹਾ ਹੈ, ਕਿਉਂਕਿ ਤਿੰਨ ਵਿਆਹ ਤਾਂ ਉਸਦੇ ਪਹਿਲਾਂ ਹੀ ਹੋ ਚੁੱਕੇ ਹਨ ਤੇ ਲੋਕ ਕਮੈਂਟਾਂ ਵਿੱਚ ਉਸ ਨੂੰ ਇਹ ਕਹਿ ਰਹੇ ਹਨ ਕਿ ਹੁਣ ਉਸ ਦੀ ਚੌਥੇ ਦੀ ਤਿਆਰੀ ਆ, ਜਿਸ ਤੋਂ ਬਾਅਦ Pooja Sangha ਨੇ Live ਆਕੇ ਲੋਕਾਂ ਦੇ ਮੂੰਹ ਬੰਦ ਕਰ ਦਿੱਤੇ ਹਨ ਤੇ ਵੱਡੀਆਂ ਗੱਲਾਂ ਕਹਿ ਦਿੱਤੀਆਂ ਹਨ, ਕਿਉਂਕਿ ਪੂਜਾ ਦੇ ਇਸ ਰਿਸ਼ਤੇ ਦੀ ਚਰਚਾ ਹਰ ਪਾਸੇ ਚੱਲ ਰਹੀ ਹੈ ਤੇ ਲੋਕ ਦੋਨਾਂ ਪਾਸੇ ਤੋਂ ਆਪਣੀ ਆਪਣੀ ਰਾਏ ਦੇ ਰਹੇ ਹਨ। ਕੁਝ ਕੁ Pooja Sangha ਦੇ ਹੱਕ ਵਿੱਚ ਬੋਲ ਰਹੇ ਹਨ ਤੇ ਕੁਝ ਕੁ Sukh Jassal ਦੀ ਸਪੋਰਟ ਕਰ ਰਹੇ ਹਨ। ਪਰ ਆਖਿਰ ਉਹਨਾਂ ਦੇ ਰਿਸ਼ਤੇ ਵਿੱਚ ਅਜਿਹਾ ਹੋਇਆ ਕੀ ਹੈ ਜੋ ਉਹਨਾਂ ਨੂੰ ਵੱਖ ਹੋਣਾ ਪਿਆ? ਤੇ ਬਾਕੀ ਉਹਨਾਂ ਦੇ ਵੱਲੋਂ ਜਿਵੇਂ ਹੀ ਕੋਈ ਸਪਸ਼ਟੀਕਰਨ ਆਵੇਗਾ ਅਤੇ ਕੋਈ ਰਿਸ਼ਤਾ ਟੁੱਟਣ ਦਾ ਰੀਜ਼ਨ ਸਾਹਮਣੇ ਆਵੇਗਾ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤੇ ਹੁਣ ਤੁਸੀਂ ਦੇਖੋ Pooja Sangha ਦੀ ਇਹ ਵੀਡੀਓ ਤੇ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ।
ਹਾਂਜੀ ਗਾਇਜ਼, ਤੇ ਮੈਨੂੰ ਸੁਣਨ ਚ ਆ ਰਿਹਾ ਕਿ ਕਹਿ ਰਿਹਾ ਰਿਲੇਸ਼ਨ, ਮੈਂ ਵਿਆਹ ਕੇ ਆਈ ਹਾਂ, ਮੈਂ ਬਿਨਾਂ ਵਿਆਹ ਤੋਂ ਤਾਂ ਨਹੀਂ ਗਈ, ਹੈ ਨਾ। ਤੇ ਬਾਕੀ ਰਹੀ ਗੱਲ ਜਿਹੜੇ ਆ ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਹੈ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ ਹੁੰਦਾ ਤੇ ਕਿਸੇ ਨੂੰ ਨਹੀਂ ਪਤਾ। ਕੋਈ ਮੇਰੇ ਨਾਲ ਨਹੀਂ ਰਹਿ ਰਿਹਾ ਜਿਹੜਾ ਕਿ ਹੈ ਨਾ ਬੋਲ ਕੇ ਐਵੇਂ ਕਹਿ ਦਿੰਦਾ ਹਾਂ ਵੀ ਇਹ ਮਜ਼ਾਕ ਆ, ਚੌਥਾ ਵਿਆਹ ਆ। ਤੁਹਾਨੂੰ ਪਤਾ ਕਿਸੇ ਦੀ ਲਾਈਫ ਦਾ? ਤੇ ਜੋ ਉਹਨੇ ਕਰਨਾ ਉਹ ਕਰੇ, ਜੋ ਮੈਂ ਕਰਨਾ ਮੈਂ ਕਰੂੰ, ਠੀਕ ਹੈ। ਨੋ ਵਰੀ, ਮੈਨੂੰ ਹੈ ਨਹੀਂ ਇੱਦਾਂ ਦਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।